ਸਪੀਕਰ ਸਾਹਿਬ ਟਾਈਮ ਹੀ ਨਾ ਦੇਣ ਸੁਖਪਾਲ ਜੀ ਨੂੰ ਇਹ ਇਹ ਮੇਰੇ ਖਾਲ ਡੈਮੋਕਰੇਸੀ ਦੇ ਅੰਦਰ ਇੱਕ ਬਹੁਤ ਮਾੜੀ ਗੱਲ ਹੈ। ਸੁਖਪਾਲ ਜੀ ਬਣੇ ਕਿਹਾ ਕਿ 20 ਮਿੰਟ ਬਈ ਜੇ ਪਾਰਟੀ ਦੇ ਸਮੇਂ ਚ ਨਹੀਂ ਦਿੰਦਾ ਉਹਨੂੰ ਤਾਂ 0 ਆਵਰ ਚ ਵੀ ਨਹੀਂ ਬੋਲਣ ਦਿੱਤਾ ਜਾ ਰਿਹਾ। ਉਹ ਕਹਿੰਦਾ ਸੀ ਸਾਹਿਬ ਉਹ ਕਹਿੰਦੇ ਕਿ 20 ਮਿੰਟ ਦਿੱਤੇ ਸੀ 20 ਮਿੰਟ ਐਕਸਟਰਾ ਦਿੱਤੇ 40 ਮਿੰਟ ਹੋ ਗਏ ਕਹਿੰਦੇ ਬੋਲੇ ਦੇਖੋ ਦੇਖੋ ਗੱਲ ਸੁਣੋ ਕਿ ਜਦੋਂ ਆਪਾਂ ਇੱਕ ਲਿਸਟ ਭੇਜਦੇ ਹਾਂ ਇੱਕ ਇੱਕ ਨੰਬਰ ਤੇ ਕੌਣ ਬੋਲੇਗਾ 2 ਨੰਬਰ ਤੇ ਕੌਣ ਬੋਲੇਗਾ 3 ਨੰਬਰ ਤੇ ਕੌਣ ਬੋਲੇਗਾ ਇਹ ਸਪੀਕਰ ਦਾ ਪ੍ਰੋਗਰੇਟਿਵ ਨਹੀਂ ਹੈ। ਜੇ ਸਾਡੀ ਪਾਰਟੀ ਨੂੰ ਸਮਾਂ ਦਿੱਤਾ ਉਹਨਾਂ ਨੇ 35 ਮਿੰਟ 25 ਮਿੰਟ ਦਿੱਤੇ ਨੇ ਇਹ ਸਾਡੀ ਮਰਜ਼ੀ ਹੈ ਕਿ ਅਸੀਂ ਪਹਿਲਾਂ ਕਿਹੜੇ ਬੁਲਾਰੇ ਨੂੰ ਸਮਾਂ ਦੇਣਾ ਸੈਕੰਡ ਕਿਹੜੇ ਬੁਲਾਰੇ ਨੂੰ ਦੇਣਾ ਥਰਡ ਕਿਹੜੇ ਉਦੋਂ ਬਾਅਦ ਮੇਰੇ ਵੀ ਨੰਬਰ ਸੀ ਲੇਕਿਨ ਇਹਦਾ ਮਤਲਬ ਇਹ ਥੋੜੀ ਹੈ ਨਾ ਕਿ ਤੁਸੀਂ ਉਹਨੂੰ ਜਾਣ ਬੁੱਝ ਕੇ ਮਤਲਬ ਜਿਹੜਾ ਇਹ ਇਹ ਸਪੀਕਰ ਸਾਹਿਬ ਦੀ ਜਿਹੜਾ ਰਵਈਆ ਜਾਂ ਇਹ ਗੱਲ ਗੱਲ ਇਹ ਬਿਲਕੁਲ ਠੀਕ ਨਹੀਂ ਹੈ ਫਿਰ ਜ਼ੀਰੋ ਆਵਰ ਚ ਵੀ ਤੁਸੀਂ ਬੋਲਣ ਦੇ ਰਹੇ ਹੋ ਉਹ ਤਾਂ ਕਹਿੰਦੇ ਆਪਣੀ ਗੱਲ ਕਰਕੇ ਦੌੜ ਜਾਂਦੇ ਆ ਜੀ ਬਈ ਅਸੀਂ ਅਸੀਂ ਜਦੋਂ ਜਦੋਂ ਅਸੀਂ ਬਾਰ-ਬਾਰ ਕਹਿ ਰਹੇ ਹਾਂ ਕਿ ਅਸੀਂ ਜ਼ੀਰੋ ਆਵਰ ਦੇ ਅੰਦਰ ਅਸੀਂ ਕੋਈ ਨਹੀਂ ਹੋਰ ਬੋਲਾਂਗੇ ਤੁਸੀਂ ਸਖਪਾਲ ਜੀ ਨੂੰ ਟਾਈਮ ਦਿਓ ਫਿਰ ਕਿਉਂ ਨਹੀਂ ਸਮਾਂ ਦਿੱਤਾ ਜਾ ਰਿਹਾ ਮਤਲਬ ਇਹ ਇਹ ਗੱਲ ਇੱਕ ਠੀਕ ਨਹੀਂ ਹੈ ਠੀਕ ਹੈ ਉਹਨਾਂ ਦੀ ਕੋਈ ਜਾਤੀ ਰੰਜਿਸ਼ ਹੋ ਸਕਦੀ ਹੈ ਜਾਂ ਤਾਂ ਸਪੀਕਰ ਸਾਹਿਬ ਦੱਸ ਦੇਣ ਕਿ ਸਾਡੀ ਉਹਨਾਂ ਦੇ ਨਾਲ ਆ ਜਾਤੀ ਰੰਜਿਸ਼ ਹੈ ਲੇਕਿਨ ਫਿਰ ਵੀ ਅਸੀਂ ਅੱਜ ਜੋ ਹੋਇਆ ਡਿਬੇਟ ਹੋਏਗਾ ਅਸੀਂ ਉਹਦੇ ਅੰਦਰ ਜ਼ੀਰੋ ਆਵਰਸ ਵੀ ਜੇ ਉਹਨਾਂ ਨੇ ਨਹੀਂ ਬੋਲਣ ਦੇਣਾ ਤਾਂ ਫਿਰ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਐਮਐਲਏ ਸਾਹਿਬ ਕੱਲ ਇਤਿਹਾਸਕ ਗਲਪਾ ਤੁਹਾਨੂੰ ਕੱਲ ਗਵਰਨਰ ਦੀ ਭਾਸ਼ਣ ਨੂੰ ਕਨਕਲੂਡ ਕਰਨਾ ਹੁੰਦਾ ਤਾਂ ਮੁੱਖ ਮੰਤਰੀ ਵੱਲੋਂ ਕਨਕਲੂਡ ਕੀਤਾ ਜਾਂਦਾ ਲੇਕਿਨ ਕੱਲ ਹਰਪਾਲ ਸਿੰਘ ਚੀਮਾ ਪਹਿਲੀ ਵਾਰ ਕਿਉਂਕਿ ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲ ਸਮਾਂ ਨਹੀਂ ਹੈ ਵਿਧਾਨ ਸਭਾ ਦਾ ਸੈਸ਼ਨ ਕਹਿੰਦੇ ਹੁੰਦੇ ਸੀ ਲੰਬਾ ਹੋਵੇ ਸੀ ਚੀਫ ਮਿਨਿਸਟਰ ਜੀ ਤਾਂ ਆ ਕੇ ਬੈਠਦੇ ਹੀ ਨਹੀਂ ਠੀਕ ਹੈ ਨਾ ਜੇ ਆ ਆਖਰ ਦੇ ਅੰਦਰ ਗਵਰਨਰ ਮੇਰੇ ਖਿਆਲ ਦੇ ਅੰਦਰ ਕਦੇ ਨਹੀਂ ਹੁੰਦਾ ਐਦਾਂ ਉਹਦੇ ਉੱਤੇ ਸੀਐਮ ਸਾਹਿਬ ਨੇ ਹੀ ਜਵਾਬ ਦੇਣਾ ਹੁੰਦਾ ਹੈ ਸਰਕਾਰ ਦਾ ਪੱਖ ਜਿਹੜਾ ਉਹ ਸਰਕਾਰ ਰੱਖਣਾ ਹੁੰਦਾ ਤੇ ਆਪੋਜੀਸ਼ਨ ਦੇ ਉਠਾਏ ਗਏ ਪੁਆਇੰਂਟਸ ਉਹਨਾਂ ਦਾ ਉਹਨਾਂ ਨੇ ਜਵਾਬ ਦੇਣਾ ਹੁੰਦਾ ਤੇ ਹਰਪਾਲ ਚੀਮਾ ਜੀ ਦੱਸ ਦੇਣ ਕਿ ਉਹਨਾਂ ਨੇ ਕਿਹੜਾ ਇੱਕ ਵੀ ਜਵਾਬ ਜਿਹੜਾ ਜਿੰਨੇ ਸਾਡੇ ਐਲੋਪੀ ਸਾਹਿਬ ਨੇ ਤੇ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਉਹਨਾਂ ਨੂੰ ਸਮਾਂ ਮਿਲਿਆ ਸੀ ਉਹਦੇ ਉਹਦੇ ਸਵਾਲ ਦੇ ਅੰਦਰ ਲਾਅ ਐਂਡ ਆਰਡਰ ਦੇ ਮਾਮਲੇ ਤੇ ਬੋਲੇ ਕੋਈ ਨਹੀਂ ਟਰਾਲੀਆਂ ਚੋਰੀ ਹੋ ਗਈਆਂ ਆਮ ਆਦਮੀ ਪਾਰਟੀਆਂ ਦੇ ਘਰਾਂ ਚੋਂ ਨਿਕਲ ਰਹੀਆਂ ਨੇ ਉਹ ਕੁਝ ਨਹੀਂ ਹੋ ਰਿਹਾ ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਦੇ ਉੱਤੇ ਮਾਮਲਾ ਕੋਈ ਨਹੀਂ ਰਾਜਜੀਤ ਘਰੋਂ ਭੱਜ ਗਿਆ ਲੋਕਾਂ ਦੇ ਘਰ ਢਾਏ ਜਾ ਰਹੇ ਨੇ ਹਰਪਾਲ ਚੀਮਾ ਜੀ ਨੂੰ ਫਿਰ ਉਹਨਾਂ ਗੱਲਾਂ ਦਾ ਵੀ ਜਵਾਬ ਦੇਣਾ ਚਾਹੀਦਾ ਸੀ ਕਿਸਾਨਾਂ ਵਾਲੇ ਮਾਮਲੇ ਦੇ ਉੱਤੇ ਜਿਹੜਾ ਸੀਗਾ ਉਹ ਬੜੇ ਅچھے ਤਰੀਕੇ ਦੇ ਨਾਲ ਅਸੀਂ ਆਪੋਜੀਸ਼ਨ ਨੇ ਆਪਣਾ ਪੱਖ ਰੱਖਿਆ ਤਾਂ ਕਿਸਾਨਾਂ ਵਾਲੇ ਮਾਮਲੇ ਦੇ ਉੱਤੇ ਕੋਈ ਗੱਲ ਨਹੀਂ ਹੋਈ ਫਿਰ ਜਵਾਬ ਕਾਦਾ ਹੋਇਆ ਇਹ ਤਾਂ ਇਹ ਆ ਵੀ ਜੋ ਗਵਰਨਰ ਦੇ ਕੋਲੋਂ ਤੁਸੀਂ ਝੂਠ ਬੁਲਾਇਆ ਜੋ ਗਵਰਨਰ ਦੇ ਕੋਲੋਂ ਝੂਠ ਦਾ ਪਲੰਦਾ ਤੁਸੀਂ ਪੜਾਇਆ ਗਿਆ ਤੁਸੀਂ ਉਹਦੀ ਪ੍ਰੋਤਤਾ ਕਰ ਰਹੇ ਹੋ ਜਿਹੜੇ ਆਪੋਜੀਸ਼ਨ ਵੱਲੋਂ ਸਵਾਲ ਉਠਾਏ ਗਏ ਆ ਉਨਾ ਦਾ ਕੌਣ ਜਵਾਬ ਦੇਗਾ ਫਿਰ ਫਿਰ ਵਿਧਾਨ ਸਭਾ ਸੈਸ਼ਨ ਨੂੰ ਬਲਾ ਕੇ ਤੁਸੀਂ ਸਿਰਫ ਇੱਕ ਇੱਕ ਖਾਨਾ ਪੂਰਤੀ ਹੀ ਕਰ ਰਹੇ ਹੋ ਨਾ ਅੱਜ ਦਾ ਕਹਿਣਾ ਹੈ ਕਿ ਸ਼ਮਤਾ ਨਹੀਂ ਰੱਖਦੀ ਵਿਰੋਧੀ ਤੇਰੇ ਉਹ ਵਿਰੋਧੀ ਤਰ ਨੂੰ ਇੱਕ ਹੁੰਦਾ ਅਸੀਂ ਬੋਲੀਏ ਤੇ ਫਿਰ ਅਸੀਂ ਚਲੇ ਜਾਈਏ ਕਹਿੰਦੇ ਸਰਕਾਰ ਤਾਂ ਸੁਣਿਆ ਵੀ ਤਾਂ ਕਰਨ ਹਮੇਸ਼ਾ ਵਿਰੋਧੀ ਅਸੀਂ ਤੁਸੀਂ ਤੁਸੀਂ ਦੇਖੋ ਪਿਛਲੇ ਸਾਰੇ ਸੈਸ਼ਨ ਦੇ ਦੌਰਾਨ ਅਸੀਂ ਬੈਠ ਕੇ ਸੀਐਮ ਸਾਹਿਬ ਦਾ ਵੀ ਭਾਸ਼ਣ ਸੁਣਦੇ ਰਹੇ ਹਾਂ ਪਰ ਹੁਣ ਜਦੋਂ ਅਸੀਂ ਸਾਨੂੰ ਤੁਸੀਂ ਜ਼ੀਰੋ ਆਵਰ ਚ ਵੀ ਨਹੀਂ ਬੋਲਣ ਦੇ ਰਹੇ ਅਸੀਂ ਅਸੀਂ ਹੱਥ ਖੜੇ ਅਸੀਂ ਹਰ ਕੋਈ ਬੰਦਾ ਹੱਥ ਖੜਾ ਕਰਦਾ ਹੈ ਲੇਕਿਨ ਅਸੀਂ ਫੈਸਲਾ ਕੀਤਾ ਕਿ ਇਸ ਵਾਰ ਸੁਖਪਾਲ ਜੀ ਔਰ ਹੋਰ ਦੋ ਤਿੰਨ ਜਿਹੜੇ ਸਾਡੇ ਬੁਲਾਰੇ ਨੇ ਮੇਨ ਇਸ਼ੂਜ਼ ਕਿਉਂਕਿ ਜ਼ੀਰੋ ਆਵਰ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਸਾਡੇ ਜਿਹੜੇ ਲੋਕ ਜਿਹੜੇ ਸਾਡੇ ਲੋਕਲ ਮੁੱਦੇ ਨੇ ਅਸੀਂ ਉਹ ਐਮਐਲਏ ਉਠਾ ਸਕਦਾ ਪਰ ਅਸੀਂ ਉਹਨਾਂ ਦੇ ਕੁਝ ਹੋਰ ਵੀ ਮੁੱਦੇ ਨੇ ਤੁਸੀਂ ਉਹਨਾਂ ਨੂੰ ਬੋਲਣ ਦਾ ਮੌਕਾ ਤਾਂ ਦਿੱਤਾ ਜਾਵੇ ਨਾ ਜੇ ਤੁਸੀਂ ਮੌਕਾ ਨਹੀਂ ਦਿਓਗੇ ਫਿਰ ਤੁਹਾਡਾ ਤੁਹਾਡਾ ਮੂੰਹ ਥੋੜੀ ਦੇਖੀਏ ਅਸੀਂ ਅੰਦਰ ਬੈਠ ਕੇ ਵੀ ਜੋ ਮਰਜੀ ਤੁਸੀਂ ਝੂਠ ਦਾ ਪਲੰਦਾ ਬੋਲੀ ਜਾਮੋ ਅਸੀਂ ਚੁੱਪ ਕਰਕੇ ਬੈਠ ਕੇ ਸੁਣੇ ਜਾਈਏ ਇਹ ਇਹ ਦੇਖੋ ਤੁਸੀਂ ਕਹਿ ਰਹੇ ਹੋ ਵਾਕ ਆਊਟ ਕਰਨਾ ਇਹ ਸਾਡਾ ਇੱਕ ਅਧਿਕਾਰ ਹੈ ਜੇ ਕਨਸਟੀਟਿਊਸ਼ਨ ਲਾ ਦੇ ਮੁਤਾਬਕ ਤੁਸੀਂ ਦੇਖੋ ਹੁਣ ਅਸੀਂ ਬੋਲ ਰਹੇ ਹਾਂ ਕਿਤਨੀ ਵਾਰ ਜਿਹੜਾ ਸੀ ਇਨਕਰਪਟ ਕੀਤਾ ਕਦੇ ਧਾਲੀਵਾਲ ਜੀ ਬੋਲ ਪੈਂਦੇ ਨੇ ਕਦੇ ਦੂਸਰੇ ਵਜੀਰ ਬੋਲ ਪੈਂਦੇ ਨੇ ਕਦੇ ਦੂਸਰੇ ਤੁਸੀਂ ਪੁਆਇੰਟ ਆਫ ਆਰਡਰ ਤਾਂ ਮੰਗ ਹੀ ਨਹੀਂ ਰਹੇ ਸਪੀਕਰ ਸਾਹਿਬ ਕਹ ਦੇਖੋ ਤੁਸੀਂ ਬਹੁਤ ਪੁਰਾਣੇ ਪੱਤਰਕਾਰ ਹੋ ਸਪੀਕਰ ਸਾਹਿਬ ਕਹਿ ਰਹੇ ਜੀ ਮੰਤਰੀ ਜਦੋਂ ਮਰਜੀ ਉੱਠ ਕੇ ਬੋਲ ਸਕਦਾ ਇਹ ਕਿਹੜਾ ਕਾਨੂੰਨ ਆ ਬਈ ਮંત્રી ਵੀ ਫਿਰ ਪੁਆਇੰਟ ਆਫ ਆਰਡਰ ਲੈ ਜਾ ਉਹਦੇ ਵਿਭਾਗ ਦੇ ਨਾਲ ਜੇ ਸਬੰਧਤ ਕੋਈ ਸਵਾਲ ਹੈ ਤਾਂ ਉਹਦੇ ਉੱਤੇ ਵੀ ਪੁਆਇੰਟ ਆਫ ਆਰਡਰ ਲੈ ਕੇ ਬੋਲ ਸਕਦਾ ਕਾਨੂੰਨ ਬੰਦਾ ਮੈਂ ਪੰਜਾਬ ਦੀ ਵਿਧਾਨ ਸਭਾ ਚ 1992 ਤੋਂ ਉਹ ਨਾ ਵਿਧਾਇਕ ਭਾਵੇਂ ਪਹਿਲੀ ਵਾਰ ਬਣਿਆ ਮੈਨੂੰ ਇੱਥੇ ਤੇ ਲਾ ਇੱਥੇ ਤੇ ਕਾਨੂੰਨ ਸਾਰੇ ਪਤਾ ਨੇ ਤੁਸੀਂ ਇੱਕ ਬੋਲਦਾ ਫਿਰ ਦੂਸਰਾ ਵਜੀਰ ਬੋਲਦਾ ਫਿਰ ਤੀਸਰਾ ਵਜੀਰ ਬੋਲਦਾ ਇਹ ਤੁਸੀਂ ਕੀ ਮਖੌਲ ਬਣਾ ਕੇ ਕੀ ਰੱਖ ਰਹੇ ਹੋ ਤੁਸੀਂ ਪੁਆਇੰਟ ਆਫ ਆਰਡਰ ਤੇ ਗੱਲ ਕਰੋ ਇਸ ਕਰਕੇ ਅੱਜ ਵੀ ਜਿਹੜੇ ਕੋਈ ਸਾਡੇ ਸਵਾਲ ਨੇ ਜਿਹੜੇ ਲੋਕ ਮੁੱਦੇ ਨੇ ਅੱਜ ਅੱਜ ਬੈਠੂਗਾ ਜਾਊਂਗਾ ਨਹੀਂ ਕਿਉਂ ਅਸੀਂ ਜੇ ਸਾਨੂੰ ਸਮਾਂ ਨਹੀਂ ਦੇਉਗੇ ਤਾਂ ਫਿਰ ਅਸੀਂ ਅਸੀਂ ਉਹਨਾਂ ਦਾ ਕੋਈ ਅੰਦਰ ਬੈਠ ਕੇ ਮੂੰਹ ਥੋੜੀ ਦੇਖਣ ਆਏ ਆ ਅਸੀਂ ਵੀ ਲੋਕਾਂ ਦੇ ਚੁਣੇ ਹੋਏ ਨਮਾਇੰਦੇ ਆ ਲੋਕਾਂ ਦੀਆਂ ਗੱਲਾਂ ਕਰਨ ਵਾਸਤੇ ਆਏ ਆ ਲੋਕਾਂ ਦੇ ਮੁੱਦੇ ਲੈ ਕੇ ਆਏ ਆ